ਜੋ ਦੂਸਰਾ ਤੁਹਾਡੀ ਇੱਕ ਸਾਨੂੰ ਪਤਾ ਲੱਗਿਆ ਸੀਗਾ ਕਿ ਤੁਹਾਡੇ ਕੋਲੇ ਐਡਵੈਂਟੇਜ ਬਾਈਕ ਨੇ, ਉਹਦੇ ਬਾਰੇ ਦੱਸੋ।
ਹਾਂਜੀ, ਮੇਰੇ ਕੋਲ ਉਹਦੇ ਬਾਰੇ ਜੀ ਮੇਰੇ ਕੋਲ ਹੈਗਾ ਜੀ, ਦੇਖੋ ਪੁਰਾਣਾ ਇੱਕ ਰਾਜਦੂਤ ਮੋਟਰਸਾਈਕਲ ਹੈ ਜੀ।
ਜੀ।
ਤੇ ਉਹ ਮੇਰਾ ਘਰ ਦਾ ਜੀ, ਉਹਦੇ ਨਾਲ ਬਹੁਤ ਮਤਲਬ ਕਿ ਉਹ ਜੁੜੀਆਂ ਹੋਈਆਂ ਨੇ ਯਾਦਾਂ।
ਹੂੰ।
ਯਾਦਾਂ ਇਦਾਂ ਜੁੜੀਆਂ ਹੋਈਆਂ ਨੇ ਵੀ ਮੇਰੇ ਫਾਦਰ ਸਾਹਿਬ ਪਹਿਲਾਂ ਆਰਮੀ 'ਚ ਸੀਗੇ।
ਹੂੰ।
ਆਰਮੀ 'ਚ ਆਉਣ ਤੋਂ ਬਾਅਦ ਮਤਲਬ ਕਿ ਚਲੋ ਕਿਸੇ ਕਾਰਨ ਕਰਕੇ ਉਹ ਛੱਡ ਆਏ ਸੀਗੇ ਆਰਮੀ ਦੀ ਜੌਬ।
ਹੂੰ ਜੀ।
ਤੇ ਉਹ ਜੌਬ ਤੋਂ ਬਾਅਦ ਉਹ ਪਿੰਡ ਦੇ ਵਿੱਚ ਮਤਲਬ ਕਿ ਉਹਨਾਂ ਨੂੰ ਕੰਮ ਦਾ ਲੋੜ ਸੀਗੀ ਤੇ ਉਹਨਾਂ ਦੇ ਫਰੈਂਡ ਸਰਕਲ ਦੇ ਵਿੱਚ ਉਹਨਾਂ ਨੇ ਗੱਲ-ਗੁੱਲ ਕੀਤੀ ਕਿਤੇ।
ਹੂੰ। ਜੀ।
35 ਸਾਲ ਪਹਿਲਾਂ ਮਤਲਬ ਕਿ ਉਹਨਾਂ ਦੁੱਧ ਦਾ ਕੰਮ ਕੀਤਾ।
ਹੂੰ।
ਉਹਨਾਂ ਨੇ ਸਾਈਕਲ ਤੋਂ ਸ਼ੁਰੂ ਕੀਤਾ ਸੀਗਾ ਜੀ।
ਜੀ।
ਸਾਈਕਲ ਤੋਂ ਸ਼ੁਰੂ ਕਰਕੇ ਅੱਜ ਅਸੀਂ ਗੱਡੀਆਂ ਤੱਕ ਪਹੁੰਚ ਗਏ ਜੀ।
ਬਿਲਕੁਲ, ਇਸੇ ਆਪਦੇ ਕਿੱਤੇ ਕਰਕੇ, ਇਮਾਨਦਾਰੀ ਕਰਕੇ।
ਸਾਡੇ ਕੋਲ ਹਾਂ, ਇਸੇ ਆਪ ਦੇ ਕਿੱਤੇ ਕਰਕੇ, ਇਮਾਨਦਾਰੀ ਕਰਕੇ। ਜੇ ਅਸੀਂ ਇਮਾਨਦਾਰੀ ਦਾ ਕੰਮ ਕਰ ਰਹੇ ਹਾਂ ਜੀ ਤਾਂ ਅੱਜ ਇੱਥੇ ਤੱਕ ਪਹੁੰਚੇ ਹਾਂ।
ਹੂੰ ਹੂੰ ਜੀ।
ਤੇ ਤਾਂ ਹੀ ਤੁਸੀਂ ਸਾਨੂੰ ਅੱਜ ਇੰਨੇ ਜੋਗਾ ਸਮਝਿਆ, ਤਾਂ ਤੁਸੀਂ ਸਾਡੇ ਕੋਲ ਆਏ ਹੋ।
ਬਿਲਕੁਲ ਬਿਲਕੁਲ।
ਮੈਂ ਤਾਂ ਖੁਦ ਵੀ ਨਹੀਂ ਆਪਣੇ ਆਪ ਨੂੰ ਹਲੇ ਵੀ ਨਹੀਂ ਸਮਝਦਾ ਵੀ ਮੈਂ ਇੰਨੇ ਲਾਇਕ ਨਹੀਂ ਵੀ ਮੈਂ ਟੀਵੀ ਦੇ ਉੱਤੇ ਆਵਾਂ, ਪਰ ਤੁਸੀਂ ਸਮਝ ਰਹੇ ਹੋ, ਚਲੋ ਆਏ।
ਜੀ ਜੀ ਜੀ। ਨਹੀਂ, ਸਾਨੂੰ ਤੁਹਾਡੀਆਂ ਖੂਬੀਆਂ ਦਾ ਪਤਾ ਲੱਗਿਆ ਸੀਗਾ, ਤਾਂ ਕਰਕੇ ਅਸੀਂ ਤੁਹਾਡੇ ਕੋਲੇ ਆਏ ਸੀ।
<laughs> ਨਹੀਂ, ਖੂਬੀਆਂ ਤਾਂ ਦੇਖੋ।
ਤੇ ਬਾਈਕ ਇੱਕ ਨੇ ਜਾਂ ਹੋਰ ਬਾਈਕ ਨੇ? ਔਰ ਬਾਈਕ ਤੁਸੀਂ ਹੁਣ ਚਲਾਉਂਦੇ ਹੋ, ਕੀ ਕਰਦੇ ਹੋ ਬਾਈਕ ਨਾਲ?
ਨਹੀਂ, ਬਾਈਕ ਦੇਖੋ, ਮੈਂ ਨਾ ਇਹ ਜਿਹੜਾ ਬਾਈਕ ਹੈ ਰਾਜਦੂਤ, ਪਹਿਲਾਂ ਉਹਨਾਂ ਨੇ ਸਾਈਕਲ ਤੋਂ ਸਟਾਰਟ ਕੀਤਾ।
ਹੂੰ
ਮੈਂ ਆਪਣੀ ਗੱਲ ਵਿੱਚ ਰਹਿ ਗਈ ਸੀਗੀ, ਫਾਦਰ ਸਾਹਿਬ ਨੇ ਦੁੱਧ ਦਾ ਕੰਮ ਕਰਦੇ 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 ਕਰਦੇ, ਚਲੋ ਕੋਈ ਵੀ ਕੰਮ ਆਪਾਂ ਚੰਗੀ ਨੀਤ ਨਾਲ ਕਰਾਂਗੇ, ਉਹ ਵਾਧਾ ਤਾਂ ਦੇਖੋ ਹੈਗਾ ਹੀ ਹੈਗਾ।
ਜੀ। ਹੂੰ ਜੀ। ਹੂੰ ਬਿਲਕੁਲ ਬਿਲਕੁਲ।
ਤੇ ਜਦੋਂ ਉਹਨਾਂ ਨੂੰ ਮਤਲਬ ਸਾਈਕਲ ਤੋਂ ਬਾਈਕ ਦੀ ਨੀਡ ਪੈ ਗਈ ਤੇ ਉਹਨਾਂ ਨੇ ਬਾਈਕ ਖਰੀਦਿਆ ਰਾਜਦੂਤ।
ਹੂੰ ਅੱਛਾ।
ਤੇ ਉਸ ਟਾਈਮ ਮਤਲਬ ਕਿ ਫਾਦਰ ਸਾਹਿਬ ਦੱਸਦੇ ਨੇ ਵੀ ਮੈਂ 6000 ਰੁਪਏ ਦਾ ਬਾਈਕ ਖਰੀਦਿਆ ਸੀਗਾ ਉਸ ਟਾਈਮ।
ਹੂੰ, ਉਸ ਟਾਈਮ ਤੇ ਰਾਜਦੂਤ ਦੀ ਬਹੁਤ ਚੜ੍ਹਾਈ ਸੀ ਕਿਸੇ ਟਾਈਮ ਤੇ, ਪਰ ਤੁਹਾਡੇ ਵਾਲੇ ਦੀ ਤਾਂ ਹੁਣ ਵੀ ਬਹੁਤ ਚੜ੍ਹਾਈ ਹੈ।
ਹਾਂਜੀ, ਉਸ ਟਾਈਮ ਰਾਜਦੂਤ ਦੀ ਵੀ ਬਹੁਤ ਚੜ੍ਹਾਈ ਹੁੰਦੀ ਸੀ <laughs> ਤੇ ਮੇਰੇ ਵਾਲੇ ਦੀ ਤਾਂ ਹੁਣ ਵੀ ਬਹੁਤ ਚੜ੍ਹਾਈ ਹੈ ਜੀ। ਇਹ ਲੋਹਾ ਬਹੁਤ ਕਰਮਾਂ ਵਾਲਾ ਜੀ।
ਜੀ ਜੀ।
ਹਾਂਜੀ ਹਾਂਜੀ। ਤੇ ਇਹਦੀ ਚੜ੍ਹਾਈ ਐਵੇਂ ਸੀਗੀ ਵੀ।